ਤੈ ਮੇਰੇ ਮਾਰ ਪਵਾਈ
ਨਣਦੇ ਪਵਾੜੇ ਹਥੀਏ, ਰਾਤੀ ਤੈ ਮੇਰੇ ਮਾਰ ਪਵਾਈ।
ਨਣਦੇ ਪਵਾੜੇ ਹਥੀਏ,
ਰਾਤੀ ਤੈ ਮੇਰੇ ਮਾਰ ਪਵਾਈ।
ਨਣਦੇ
ਕਿਤੋਂ ਆ ਜਾਵੇ ਲੋਹਾਰ ਮੁੰਡਾ ਬਣ ਕੇ,
ਕਿਤੋਂ ਆ ਜਾਵੇ ਲੋਹਾਰ ਮੁੰਡਾ ਬਣ ਕੇ,
ਤੱਕੜੇ ਨੂੰ ਬਲ ਪੈ ਗਿਆ। ਕਿਤੋਂ ਵੇ ਲੋਹਾਰ ਮੁੰਡਾ ਬਣ, ਤੱਕੜੇ ਨੂੰ ਕਿਤੋਂ ਆ
ਜਾਵੇ ਲੋਹਾਰ ਮੁੰਡਾ ਬਣ ਕੇ, ਤੱਕੜੇ ਨੂੰ ਬਲ ਪੈ ਗਿਆ।
ਤੂੰਬਾ ਵਜਾ ਦੋ।
ਜੀਜਾ ਸਾਲੀ ਤਾਸ਼ ਖੇਡਦੇ,
ਜੀਜਾ ਸਾਲੀ ਤਾਸ਼ ਖੇਡਦੇ,
ਜੀਜਾ ਸਾਲੀ ਤਾਸ਼ ਖੇਡਦੇ,
ਸਾਲੀ ਗਈ ਜਿੱਤ ਵੇ ਜੀਜਾ ਤਾਸ਼ ਖੇਡਣੀ ਸਿੱਖ ਵੇ ਜੀਜਾ।
ਮੇਰੀ ਬੇਲਾ ਸਿੱਖ ਵੇ ਜੀਜਾ ਤਾਸ਼ ਖੇਡਣੀ, ਮੇਰੀ ਬੇਲਾ ਤਾਸ਼ ਖੇਡਣੀ।
ਮੈਂ ਹਰਨਾਮ ਕੁਰੇ, ਤਾਸ਼ ਖੇਡਦਾ, ਤਾਸ਼ ਖੇਡਦਾ,
ਮੈਂ ਹਰਨਾਮ ਕੁਰੇ, ਤਾਸ਼ ਖੇਡਦਾ, ਤਾਸ਼ ਖੇਡਦਾ,
ਤਾਸ਼ ਖੇਡਦਾ, ਤਾਸ਼ ਖੇਡਦਾ,
ਤਾਸ਼ ਖੇਡਦਾ, ਤਾਸ਼ ਖੇਡਦਾ।
ਤੇਰੀ ਬੇਗੀ ਮੇਰਾ ਜੱਕਾ,
ਤੇਰੀ ਬੇਗੀ ਮੇਰਾ ਜੱਕਾ,
ਤੇਰੀ ਦੁੱਕੀ ਮੇਰਾ ਜੱਕਾ,
ਤੇਰੀ ਦੁੱਕੀ ਮੇਰਾ ਜੱਕਾ।
ਤਾਸ਼ ਖੇਡਦਾ ਆਇਆ ਮੈਂ ਹਰਨਾਮ ਕੁਰੇ, ਤਾਸ਼ ਖੇਡ ਆਇਆ ਮੈਂ ਹਰਨਾਮ ਕੁਰੇ,
ਤਾਸ਼ ਖੇਡਦਾ ਆਇਆ ਮੈਂ ਹਰਨਾਮ ਕੁਰੇ, ਤਾਸ਼ ਖੇਡਦਾ ਆਇਆ ਮੈਂ, ਤਾਸ਼ ਖੇਡਦਾ ਆਇਆ ਮੈਂ ਹਰਨਾਮ ਕੁਰੇ।
ਬੇ ਅੜਬਤ ਖਾਣਾ ਟਾਹਲੀ ਵੱਢਦੇ,
ਅਰਬਤ ਖਾਣਾ ਟਾਹਲੀ ਵੱਢਦੇ,
ਬੇ ਅੜਬਤ ਖਾਣਾ ਕਿੱਕਰ ਵੱਢਦੇ,
ਅਰਬਤ ਖਾਣਾ ਕਿੱਕਰ ਵੱਢਦੇ,
ਚਰਖਾ ਖੂਬ ਬਣਾਈ, ਬੇ ਫੱਟ ਸੋਨੇ ਦੇ, ਰੇਸ਼ਮ ਗੁੱਡੀਆਂ, ਸੋਹਣੀ ਮਾਲ ਚੜਾਈ,
ਚਰਖਾ ਖੂਬ ਬਣਾਈ, ਫੱਟ ਸੋਨੇ ਦੇ, ਰੇਸ਼ਮ ਗੁੱਡੀਆਂ, ਵੇ ਸੋਹਣੀ ਮਾਲ ਚੜਾਈ।
ਬੇ ਜਦ ਵੀ ਮੈਂ ਆਖਾਂ, ਇੱਕ ਬੋਲ ਤੇ ਆਈ, ਜਦ ਵੀ ਮੈਂ ਆਖਾਂ ਇੱਕ ਬੋਲ ਤੇ ਆਈ,
ਜਦ ਵੀ ਮੈਂ ਆਖਾਂ,
ਜਦ ਵੀ ਮੈਂ ਆਖਾਂ ਜਦ ਵੀ ਮੈਂ ਆਖਾਂ
ਇੱਕ ਬੋਲ ਤੇ ਆਈ, ਇੱਕ ਬੋਲ ਤੇ ਆਈ, ਜਦ ਵੀ ਮੈਂ ਆਖਾਂ
ਮੈਨੂੰ ਨਹੀਂ ਆਉਂਦਾ।
ਕਿਹੜੀ ਬੋਲੀ?
ਉੱਚੇ ਦਾ ਪਾਣੀ ਖੇਤ ਨੂੰ ਜਾਵੇ,
ਉੱਚੇ ਦਾ ਪਾਣੀ ਨੀਵੇਂ ਨੂੰ ਜਾਵੇ,
ਨੀਵੇਂ ਦਾ ਪਾਣੀ ਜਾਵੇ ਖੇਤ ਨੂੰ,
ਨੀਵੇਂ ਦਾ ਪਾਣੀ ਜਾਵੇ ਖੇਤ ਨੂੰ, ਮੈਨੂੰ ਵੇਖ ਚੜਾਵੇ
ਕੜਾ ਜੇਠ ਨੂੰ ਨੀ ਚਕਾ ਦੇ ਬਾਗਵਾਨੇ,
ਨੀਚੇ ਕਾਦੇ ਬਾਗਬਾਨੇ,
ਨਿੱਕਾ ਮੁੰਡਾ ਲਾਵੇ ਪਾਣੀ ਲਾਉਂਦਾ ਏ ਕਮਾਦ ਨੂੰ,
ਨਿੰਦਰਾ ਹੋਇਆ ਏ ਕਮਾਦ ਨੂੰ,
ਨਿੱਕਾ ਮੁੰਡਾ ਲਾਵੇ ਪਾਣੀ ਲਾਉਂਦਾ ਏ ਕਮਾਦ ਨੂੰ,
ਪਾਣੀ ਲਾਉਂਦਾ ਏ ਕਮਾਦ ਨੂੰ,
ਤੈਨੂੰ ਲਾਵਾਂ ਗੱਲੀ ਵੇ ਲੁਟਾਵਾਂ ਤੇਰੇ ਬਾਗ ਨੂੰ,
ਲਾਵਾਂ ਗੱਲੀ ਵੇ ਲਟਾਵਾਂ ਤੇਰੇ ਬਾਗ ਨੂੰ, ਤੈਨੂੰ ਲਾਵਾਂ ਗੱਲੀ ਵੇ ਲਟਾਵਾਂ ਤੇਰੇ ਤੈਨੂੰ ਲਾਵਾਂ ਗੱਲੀ ਵੇ ਲਟਾਵਾਂ ਤੇਰੇ ਬਾਗ ਨੂੰ।
ਬੋਲੋ। ਨਿੱਕਾ ਮੁੰਡਾ ਲਾਵੇ ਪਾਣੀ ਲਾਉਂਦਾ ਸ਼ੱਕਰ ਕੰਦੀ ਨੂੰ,
ਨਿੱਕਾ ਮੁੰਡਾ ਲਾਵੇ ਪਾਣੀ ਲਾਉਂਦਾ ਸ਼ੱਕਰ ਕੰਦੀ ਨੂੰ,
ਕੂਰਿਓ ਨਾ ਛੇੜਿਓ ਆਸ਼ਕ ਬੰਦੀ ਨੂੰ,
ਕੂਰਿਓ ਨਾ ਛੇੜਿਓ ਨਾ ਆਸ਼ਿਕ ਬੰਦੀ ਨੂੰ,
ਕੂਰਿਓ ਨਾ ਛੇੜਿਓ
ਆਸ਼ਿਕ ਬੰਦੀ ਨੂੰ, ਆਸ਼ਕ ਬੰਦੀ ਨੂੰ।
ਉਹ ਕਹਿੰਦੇ ਬੀਬੀਆਂ ਨੂੰ ਲਾਓ, ਇਹਨਾਂ ਨੂੰ ਦੇਖਣਾ।